ਪ੍ਰਾਇਮਰੀ ਸਿੱਖਿਆ ਵਿਭਾਗ ਵਿੱਚ ਦਿਨਨਾਥ ਮਹਿਲਾ ਅਧਿਆਪਕ ਵੱਲੋਂ ਬਲਾਕ ਸਿੱਖਿਆ ਅਧਿਕਾਰੀ ਉੱਤੇ ਮਾਨਸਿਕ ਤੌਰ ਤੇ ਪ੍ਰਤਾੜਿਤ ਕਰਨ ਅਤੇ ਅਧਿਆਪਕਾਂ ਦੇ ਗਰੁੱਪ ਵਿੱਚ ਪਰਿਵਾਰ ਨਾਲ ਸੰਬੰਧਿਤ ਗਲਤ ਮੈਸੇਜ ਪਾਉਣ ਦਾ ਦੋਸ਼ ਲਗਾਇਆ ਗਿਆ ਹੈ। ਮਹਿਲਾ ਅਧਿਆਪਕਾ ਦੇ ਹੱਕ ਵਿੱਚ ਡੈਮੋਕਰੈਟਿਕ ਟੀਚਰਸ ਫਰੰਟ ਨੇ ਵੀ ਸਟੈਂਡ ਲਿਆ ਹੈ ਤੇ ਦੋਸ਼ ਲਗਾਇਆ ਹੈ ਕਿ ਉਕਤ ਪ੍ਰਾਇਮਰੀ ਸਿੱਖਿਆ ਅਧਿਕਾਰੀ ਹੋਰ ਵੀ ਮਹਿਲਾ ਅਧਿਆਪਕਾਂ ਨੂੰ ਪਰੇਸ਼ਾਨ ਕਰਦਾ ਹੈ। जेकर उसके खिलाफ कार्रवाई ना की गई तो वे पदर से संघर्ष किया जाएगा डेमोक्रेटिक फ्रंट कन्वीनर बलविंदर कौर और सरकारी प्राइमरी स्कूल खैरा ब्लॉक फतेहगढ़ चूड़िया की हैड टीचर सुखप्रीत कौर गिल ने दोष लगया है कि ब्लॉक प्राइमरी सिक्ख्या अधिकारी महिला अध्यापकों मानसिक तौर पर प्रताड़ित करता है जेकर बी पी ईओ दे खिलाफ सख्त कार्रवाई ना की गई ਤਾਂ 11 ਨਵੰਬਰ ਨੂੰ ਦਫਤਰ ਦਾ ਖਿਰਾਓ ਕੀਤਾ ਜਾਵੇਗਾ। ਅ ਬੀਪੀਓ ਬਲਾਕ ਜਿਹੜੇ ਪੋਲਾ ਸਿੰਘ ਹੈ ਜਿਨ੍ਹਾਂ ਦਾ ਕਾਦੀਆਂ 2 ਤੇ ਫਤੇਗੜ ਚੂੜੀਆਂ ਬਲਾਕ ਹੈ ਉਹਨਾਂ ਦੀਆਂ ਕਾਫੀ ਸਰੀਆਂ ਸ਼ਿਕਾਇਤਾਂ ਜਿਹੜੀਆਂ ਸਾਡੇ ਧਿਆਨ ਵਿੱਚ ਆਈਆਂ ਨੇ। ਜਿਹੜਾ ਜ਼ਿਆਦਾ ਸੈਂਸਿਟਿਵ ਇਸ਼ੂ ਹੈਗਾ ਉਹ ਫਤੇਗੜ ਚੂੜੀਆਂ ਬਲਾਕ ਦਾ ਹੈ ਕਿ ਉਥੋਂ ਦੇ ਮੈਡਮ ਸੁਖਪ੍ਰੀਤ ਮੰਜਾਂ ਵਾਲੀ ਸਕੂਲ ਤੋਂ ਮਤਲਬ ਕਾਫੀ ਸਾਡੇ ਵਧੀਆ ਟੀਚਰ ਨੇ ਹੈ ਟੀਚਰ ਦੀ ਪੋਸਟ ਤੇ ਕੰਮ ਕਰ ਰਹੇ ਆ। ਸਰਕਾਰ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਫਿਨਲੈਂਡ ਵੀ ਟ੍ਰੇਨਿੰਗ ਵਾਸਤੇ ਭੇਜਿਆ ਹੀ ਉੱਥੋਂ ਟ੍ਰੇਨਿੰਗ ਲੈ ਕੇ ਆਏ ਆ ਸਮੇਂ-ਸਮੇਂ ਤੇ ਵਿਭਾਗ ਇਹਨਾਂ ਦੀਆਂ ਸੇਵਾਵਾਂ ਲੈਂਦਾ ਤੇ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਕਾਫੀ ਸਾਰੇ ਜਿਹੜੇ ਆ ਵਿਭਾਗ ਵੱਲੋਂ ਮਿਲੇਦੇ ਆ ਪਰ ਹੁਣ ਜਦੋਂ ਇਹਨਾਂ ਦੀ ਬਦਲੀ ਸਰਕਾਰੀ ਪ੍ਰਾਇਮਰੀ ਸਕੂਲ ਖੈਰਾ ਵਿੱਚ ਹੁੰਦੀ ਆ ਤੇ ਜਿਹੜੇ ਬੀਪੀਓ ਪੋਲਾ ਸਿੰਘ ਆ ਇਹਨਾਂ ਨੂੰ ਫਰਗ ਕਰਨ ਲਈ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ ਇਥੋਂ ਤੱਕ ਪਰੇਸ਼ਾਨ ਕਰਦੇ ਆ ਕਿ 10-15 ਦਿਨ ਮਤਲਬ ਇਹਨਾਂ ਨੂੰ ਪਰੇਸ਼ਾਨ ਕਰਦੇ ਆ ਇਹ ਡੀਪੀਆਈ ਦਫ਼ਤਰ ਤੱਕ ਅਪਰੋਚ ਕਰਦੇ ਆ ਫਿਰ ਉੱਥੋਂ ਕੁਝ ਜਥੇਬੰਦੀਆਂ ਦੇ ਦਬਾਅ ਦੇ ਨਾਲ ਮਤਲਬ ਇਹ ਮੈਡਮ ਉੱਥੋਂ ਫਰਗ ਹੋਏ ਨੇ ਇਹਨਾਂ ਦੀ ਫਰਗੀ ਤੋਂ ਬਾਅਦ ਇਹਨਾਂ ਦੇ ਜਿਹੜੇ ਨਾਲ ਵਾਲੇ ਟੀਚਰ ਹੈ ਉਹਨਾਂ ਨੂੰ ਮਤਲਬ ਗਲਤ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲੋਂ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਕਰਵਾ ਰਹੇ ਆ ਕਿ ਜਿਹੜੀਆਂ ਇਹਨਾਂ ਦੇ ਸਮੇਂ ਦੇ ਦੌਰਾਨ ਉੱਥੇ ਗ੍ਰਾਂਟਸ ਵਗੈਰਾ ਆਈਆਂ ਉਹਨਾਂ ਦੇ ਖਰਚੇ ਦੇ ਸਬੰਧ ਦੇ ਵਿੱਚ ਤੇ ਬਾਕੀ ਜਿਹੜਾ ਦੂਸਰਾ ਬਲਾਕ ਹੈ ਕਾਦੀਆਂ ਉਥੋਂ ਦੇ ਵੀ ਧੀਰੇ ਸਕੂਲ ਦੇ ਟੀਚਰ ਹੈ ਜਿਹੜੇ ਮਤਲਬ ਸਾਡੇ ਕੋਲ ਆਏ ਨੇ ਉਹਨਾਂ ਨਾਲ ਵੀ ਕੋਈ ਬੀਪੀਓ ਸਾਹਿਬ ਦਾ 2023 ਦੇ ਵਿੱਚ ਕਾਫੀ ਜ਼ਿਆਦਾ ਮਤਲਬ ਰਿਆਵਾ ਕੋਈ ਰਫੜ ਪਰ ਉਹ ਬੀਪੀਓ ਸਾਹਿਬ ਨੇ ਮਾਫੀ ਮੰਗ ਕੇ ਉਹ ਸ਼ਾਰਟ ਆਊਟ ਕਰ ਲਿਆ ਹੈਗਾ ਪਰ ਹੁਣ ਇਹਨਾਂ ਨੂੰ ਮੈਡਮ ਜਿਹੜੇ ਕਮਲਪ੍ਰੀਤ ਨੇ ਧੀਰੇ ਸਕੂਲ ਤੋਂ ਇਹਨਾਂ ਨੇ ਐਨਓਸੀ ਲੈਣੀ ਸੀ ਅਬਰਾਊਡ ਜਾਣ ਵਾਸਤੇ ਪਰ ਉਹਨਾਂ ਨੂੰ ਵੀ 10-15 ਦਿਨ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਤੇ ਇਹ ਬੰਦੇ ਦੀਆਂ ਬੜੀਆਂ ਜ਼ਿਆਦਾ ਸ਼ਿਕਾਇਤਾਂ ਇਹਦੇ ਤੋਂ ਇਲਾਵਾ ਵੀ ਬਾਕੀ ਇਹ ਫਟੇਗਰ ਚੂੜੀਆਂ ਬਲਾਗ ਦੇ ਜਿਹੜੇ ਮੈਡਮ ਸੁਖਪ੍ਰੀਤ ਨੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਵੀ ਇਹਨਾਂ ਨੇ ਜਿਹੜਾ ਇੱਕ ਸਾਡੇ ਵਿਭਾਗ ਵੱਲੋਂ ਗਰੁੱਪ ਬਣਿਆ ਹੁੰਦਾ ਕਿ ਜਿਹਦੇ ਵਿੱਚ ਆਪਾਂ ਇਹ ਸਿੱਖਿਆ ਨਾਲ ਸੰਬੰਧਿਤ ਜਿਹੜੇ ਨਵੇਂ-ਨਵੇਂ ਜੋ ਵੀ ਰੂਲ ਆਉਂਦੇ ਨੇ ਜਾਂ ਜੋ ਨਵੀਆਂ ਵੀ ਅਪਡੇਟਸ ਆਉਂਦੀਆਂ ਨੇ ਉਹ ਸਾਰੀਆਂ ਪਾਣੀਆਂ ਹੁੰਦੀਆਂ ਉਸ ਗਰੁੱਪ ਦੇ ਵਿੱਚ ਇਹਨਾਂ ਨੇ ਉਹਨਾਂ ਦੇ ਫਾਦਰ ਸਾਹਿਬ ਦੇ ਖਿਲਾਫ ਬਹੁਤ ਹੀ ਘਟਿਆ ਕਿਸਮ ਦਾ ਜਿਹੜਾ ਕੰਟੈਂਟ ਹੈ ਉਹ ਉਹਦੇ ਵਿੱਚ ਪੋਸਟ ਕੀਤਾ ਕਿ ਜਿਹਦੇ ਨਾਲ ਉਹ ਮੈਡਮ ਐਨੇਕ ਸਦਮੇ ਚ ਨੇ ਕਿ ਉਹ ਪ੍ਰੈਸ ਦੇ ਸਾਹਮਣੇ ਜਾਂ ਕਿਸੇ ਦੇ ਸਾਹਮਣੇ ਵੀ ਗੱਲ ਕਰਨ ਦੀ ਹਾਲਤ ਵਿੱਚ ਨਹੀਂ ਹੈਗੇ ਤੇ ਇਹ ਗੱਲਾਂ ਹੀ बार-बार ਵਿਭਾਗ ਦੇ ਧਿਆਨ ਵਿੱਚ ਵੀ ਲਿਆਉਂਦੀਆਂ ਅਸੀਂ ਐਸਐਸਪੀ ਬਟਾਲਾ ਨੂੰ ਵੀ ਇਹਦੀ ਸ਼ਿਕਾਇਤ ਕਰ ਚੁੱਕੇ ਆ ਪਰ ਅੱਜ ਤੱਕ ਉਹ ਬੰਦਾ ਜਿਹੜਾ ਸ਼ਰਿਆਮ ਖੁੱਲਾ ਘੁੰਮ ਰਿਹਾ ਹੈ ਮੈਂ ਸੁਪ੍ਰਿਤ ਗਿੱਲ ਹਾਂ ਟੀਚਰ ਗਵਰਨਮੈਂਟ ਪ੍ਰਾਇਮਰੀ ਸਕੂਲ ਖੇਰਾ ਜਿਸ ਤਰ੍ਹਾਂ ਕਿ ਮੈਡਮ ਸਾਡੇ ਬਲਵਿੰਦਰ ਕੋਆਰਜੀ ਨੇ ਸਾਰੀ ਗੱਲ ਤੁਹਾਨੂੰ ਦੱਸੀ ਹੈ ਮੈਂ ਪਿਛਲੇ 2 ਮਹੀਨੇ ਤੋਂ ਮਾਨਸਿਕ ਪਰੇਸ਼ਾਨੀ ਚ ਜਾ ਰਹੀ ਹਾਂ ਔਰ ਇਹਦਾ ਕੋ ਇਸ ਇਹਦਾ ਮੈਂ ਮੇਰੀ ਫੈਮਿਲੀ ਸਫਰ ਕਰ ਰਹੀ ਹੈ ਮੈਂ ਸਫਰ ਕਰ ਰਹੀ ਹਾਂ ਔਰ ਜਿਹੋ ਜਹ ਉਹ ਮੈਸੇਜ ਜਿਹੜਾ ਮੈਡਮ ਨੇ ਦੱਸਿਆ ਕਿ ਉਹਨੇ ਗਰੁੱਪ ਚ ਪਾਇਆ ਹੈ ਮੇਰਾ ਪਰਸਨਲ ਫਾਦਰ ਵੱਲੋਂ ਟਾਰਗੇਟ ਕੀਤਾ ਗਿਆ ਹੈ ਉਸ ਨੂੰ ਲੈ ਕੇ ਮੈਂ ਬਾਹਰ ਹੁਣ ਆਪ ਓਪਨਲੀ ਬਾਹਰ ਵੀ ਨਹੀਂ ਜਾ ਸਕਦੀ ਜਿਸ ਤਰ੍ਹਾਂ ਦਾ ਉਹ ਮੈਸੇਜ ਹੈ ਇਹ ਸਰਦਾਰ ਪੋਲਾ ਸਿੰਘ ਜਿਹੜੇ ਕਿ ਆਪਣੇ ਮਨਮਾਨੀਆਂ ਹਰ ਪੱਦਰ ਤੇ ਕਰਦੇ ਪਏ ਨੇ ਰਿਸ਼ਵਤ ਰਿਸ਼ਵਤ ਮੰਗਦੇ ਨੇ ਉਹਨਾਂ ਦੀ ਬੀਪੀਓ ਫਤੇਗੜ ਚੂੜੀਆਂ ਐਡੀਸ਼ਨਲ ਚਾਰਜਾਂ ਨਾਲ ਕੋ ਤੇ ਔਰ ਇਸ ਦਾ ਮੈਂ ਸਿੱਧਾ-ਸਿੱਧਾ ਜ਼ਿੰਮੇਵਾਰ ਮੇਰੀ ਫੈਮਿਲੀ ਜਾਂ ਮੈਨੂੰ ਕਿਸ ਕਿਸੇ ਨੂੰ ਵੀ ਕੋਈ ਵੀ ਘਟਨਾ ਕੋਈ ਹੁੰਦੀ ਹੈ ਜਾਂ ਮੈਂ ਕਿਸੇ ਵੀ ਪ੍ਰੋਬਲਮ ਚ ਆਉਣੀ ਆ ਇਹ ਸਿੱਧਾ-ਸਿੱਧਾ ਜ਼ਿੰਮੇਵਾਰ ਇਹ ਬੀਪੀਓ ਪੋਲਾ ਸਿੰਘ ਸਾਡਾ ਸਿੱਖਿਆ ਵਿਭਾਗ ਹੋਏਗਾ ਹਾਂਜੀ ਬਿਲਕੁਲ ਇਸ سلسلہ ਸ਼ੁਰੂ ਹੋਇਆ ਵੀ ਇੱਕ ਸਾਡੇ ਕੋਲ ਗ੍ਰਾਂਟ ਸੀ ਕੋਈ ਉਹ ਚੋਂ 1 ਲੱਖ ਡਿਮਾਂਡ ਕਰ ਰਏ ਸੀ ਜਿਹਦੇ ਨਾਂ ਦੇਣ ਤੇ ਮੈਨੂੰ ਨੋਟਿਸ ਤੇ ਨੋਟਿਸ ਕੱਢੀ ਗਏ ਨਜਾਇਜ਼ ਜਦ ਕਿ ਕੰਮ ਉੱਥੇ ਹੀ ਸਭ ਕੁਝ ਹੈਗਾ ਸਭ ਕੁਝ ਰਿਕਾਰਡ ਵੀ ਪਰਫੈਕਟ ਹੈ ਸਾਡਾ ਅ ਟਾਈਮ ਟੂ ਟਾਈਮ ਸਾਡਾ ਆਡਿਟ ਹੁੰਦਾ ਹੀ ਜਾਂਦਾ ਔਰ ਇਹਨਾਂ ਨੇ ਨਜਾਇਜ਼ ਨੋਟਿਸ ਕੱਢ-ਕੱਢ ਕੇ ਮੈਨੂੰ ਮਾਨਸਿਕ ਪਰੇਸ਼ਾਨੀ ਵਿੱਚ ਲਿਆਂਦਾ ਤੇ ਜਿਸ ਦਾ ਨਤੀਜਾ ਹੁਣ ਹੁਣ ਤੱਕ ਵੀ ਮਤਲਬ ਮੈਂ ਚੱਲ ਰਹੀ ਆ ਔਰ ਮਾਨਸਿਕ ਪਰੇਸ਼ਾਨੀ 'ਚ ਜਾ ਰਹੀ ਆ ਡਿਪਰੈਸ਼ਨ 'ਚ ਵੀ ਜਾ ਸਕਦੀ ਆ ਜਿਹਦਾ ਮੈਂ ਰੋਜ਼ ਸਫਰ ਕਰ ਰਹੀ ਆ ਬਾਰ-ਬਾਰ ਇਹੋ ਕਹਿ ਰਹੀ ਆ ਕਿ ਜੇ ਮੈਨੂੰ ਜਾਂ ਮੇਰੇ ਫੈਮਿਲੀ 'ਚੋ ਕਿਸੇ ਨੂੰ ਵੀ ਕੁਝ ਵੀ ਪ੍ਰੋਬਲਮ ਹੁੰਦੀ ਆ ਤੇ ਉਹਦਾ ਸਿੱਧਾ ਜ਼ਿੰਮੇਵਾਰ ਇਹ ਬੀਪੀਓ ਪੋਲਾ ਸਿੰਘ ਤੇ ਸਾਡਾ ਸਿੱਖਿਆ ਵਿਭਾਗ ਹੀ ਹੋਏਗਾ। ਹਾਂਜੀ ਕੀਤੀ ਹੋਈ ਐ ਅਸੀਂ ਡੀਪੀਆਈ ਤੱਕ ਵੀ ਹੋਏ ਆਂ। ਡੀਓ ਮੈਡਮ ਤੱਕ ਵੀ ਸਭ ਆਪਣਾ ਈਮੇਲਸ ਵੀ ਕਰ ਚੁੱਕੇ ਆਂ ਇਹਨਾਂ ਦੀਆਂ ਸ਼ਿਕਾਇਤਾਂ ਦੀ। ਇਹ ਜਿਹੜਾ ਮੰਗ ਪੱਤਰ ਵਾ ਇਹ ਆਲਰੇਡੀ ਸਾਡੇ ਦਫ਼ਤਰ ਦੇ ਵਿੱਚ ਕੰਪਲੇਂਟ ਆ ਚੁੱਕੀ ਦੀ ਐ। ਤੇ ਉਹਦੇ ਉੱਤੇ ਪ੍ਰੋਸੈਸਿੰਗ ਸਟਾਰਟ ਹੋ ਚੁੱਕੀ ਦੀ ਐ। ਅਸੀਂ ਜਿਹੜੀ ਸਾਡੇ ਹਰਾਸਮੈਂਟ ਕਮੇਟੀ ਜਿਹੜੀ ਬਣਾਈ ਦੀ ਐ ਉਹਨਾਂ ਦੇ ਅੰਡਰ ਚੱਲ ਗਿਆ ਦਾ ਪ੍ਰੋਸੈਸ ਤੇ ਕਮਿੰਗ ਡੇਸ ਦੇ ਵਿੱਚ ਇਹਨਾਂ ਨੂੰ ਬਲਾਕ ਤੇ ਹੋਰ ਨਿਟਾਰਾ ਕਰਤਾ ਜਾਵੇ। ਉਹ ਵੀ ਜਿਹੜਾ ਵਾ ਉਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਏ। ਉਹਰਾ ਵੀ ਜਲਦੀ ਹੀ ਸੋਲੂਸ਼ਨ ਜਿਹੜਾ ਵਾ ਸੌਟ ਆਊਟ ਕਰਕੇ ਤੇ ਵਿਭਾਗ ਨੂੰ ਭੇਜ ਦਿੱਤਾ ਜਾਵੇਗਾ। ਇਹ ਵੀ ਚੀਜ਼ ਦੇ ਨਹੀਂ ਕਰ ਸਕਦਾ। ਸਾਰੀ ਅਥਾਰਟੀ ਜਿਹੜੀ ਹੈ ਹੈੱਡ ਆਫਿਸ ਕੋਲ ਹੈ। ਅਸੀਂ ਪ੍ਰੋਪੋਜ਼ਲ ਉਹਨਾਂ ਨੂੰ ਸਾਨੂੰ ਭੇਜ ਨਹੀਂ ਹੁੰਦੀ। ਅਸੀਂ ਹੈੱਡ ਆਫਿਸ ਨੂੰ ਭੇਜ ਨਹੀਂ ਹੁੰਦੀ ਏ। ਉਥੋਂ ਫਿਰ ਬਣ ਕੇ ਆਂਦੀ ਏ। ਐਡਜਸਟਮੈਂਟ ਜੜੀਆਂ ਨੇ ਉਹ ਦੇਖੋ ਜਿਸ ਤਰ੍ਹਾਂ ਵੀ ਜੋ ਵੀ ਸਿਚੁਏਸ਼ਨਸ ਹੁੰਦੀ ਏ ਉਸ ਅਕੋਰਡਿੰਗਲੀ ਲੱਗ ਲੱਗਦੀਆਂ ਨੇ ਤੇ ਉਸ ਦੇ ਅਕੋਰਡਿੰਗਲੀ ਕੈਨਸਲਸ ਹੁੰਦੀਆਂ ਨੇ। ਠੀਕ ਸਾਡੇ ਸੁਪਰੀਮ ਨੇ ਆਰਡੀਪੀ ਮੈਡਮ ਬੀਪੀਓ ਕੋ ਪਾਵਰ ਹੈ ਜੀ ਨਹੀਂ ਜੀ ਨਹੀਂ ਕੋਈ ਪਾਵਰ ਉਹ ਫਿਰ ਆਪਣੇ ਲਾਵੇ ਕਰੀ ਜਾ ਰਹੇ ਜੀ ਆ ਦੇਖੋ ਜਿ ਜਦੋਂ ਸਾਡੇ ਧਿਆਨ ਵਿੱਚ ਆਇਆ ਦੈਨ ਵੀ ਵਿਲ ਟੇਕ ਐਕਸ਼ਨ ਅਸੀਂ ਹੋਰੀ ਇਨਕੁਆਰੀ ਕਰਵਾ ਕੇ ਤੇ ਐਕਸ਼ਨ ਲਵਾਂਗੇ ਜੋ ਵੀ ਸਾਡੇ ਕੋਲ ਜੋ ਵੀ ਤੱਥ ਆਏ ਨੇ ਜੋ ਵੀ ਸਾਡੇ ਕੋਲ ਰਿਪੋਰਟਸ ਆਈਆਂ ਨੇ ਅਸੀਂ ਉਹਰਾ ਜਿਹੜਾ ਵਾ ਪ੍ਰੋਪਰ ਵੇ ਦੇ ਵਿੱਚ ਜੋ ਵੀ ਲੀਗਲ ਐਕਸ਼ਨ ਆ ਉਹ ਲੈ ਕੇ ਤੇ ਕਾਰਵਾਈ ਆਰੰਭ ਚੁੱਕੇ ਦਿਆਂ